ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਵਿੱਚ ਵਿਦੇਸ਼ਾਂ ਵਿੱਚ ਜਾਣ ਦੀ ਬਹੁਤ ਜ਼ਿਆਦਾ ਦੌੜ ਲੱਗੀ ਹੋਈ ਹੈ। ਉਹ ਚਾਹੇ ਮੁੰਡਾ ਹੋਵੇ ਜਾਂ ਕੁੜੀ, ਕਿਵੇਂ ਨਾ ਕਿਵੇਂ ਕਰਕੇ ਉਹ ਵਿਦੇਸ਼ਾਂ ਵਿੱਚ ਜਾਣਾ ਚਾਹੁੰਦੇ ਹਨ। ਇਹਦੇ ਲਈ ਚਾਹੇ ਉਹਨਾਂ ਨੂੰ ਕੁਝ ਵੀ ਕਿਉਂ ਨਾ ਕਰਨਾ ਪਵੇ। ਇਹਨਾਂ ਨੌਜਵਾਨਾਂ ਦੀ ਪਹਿਲੀ ਪਸੰਦ ਹੈ ਕੈਨੇਡਾ, ਅਮਰੀਕਾ ਵਰਗੇ ਦੇਸ਼। ਕੁਝ ਨੌਜਵਾਨ ਤਾਂ ਅਜਿਹੇ ਹਨ ਜਿਨ੍ਹਾਂ ਦਾ ਪੰਜਾਬ ਵਿੱਚ ਹੀ ਵਧੀਆ ਬਿਜ਼ਨਸ ਹੈ ਜਾਂ ਚੰਗੀ ਖੇਤੀਬਾੜੀ ਹੈ, ਪਰ ਹੁਣ ਉਹੀ ਮੁੰਡੇ ਵੇਖੋ ਬਾਹਰ ਵਿਦੇਸ਼ਾਂ ਵਿੱਚ ਜਾ ਕੇ ਕਿਵੇਂ ਰੰਬਾ ਲੈ ਕੇ ਸੜਕਾਂ ਤੇ ਘਾਹ ਪੱਟ ਰਹੇ ਨੇ। ਇਸ ਵੀਰ ਦੇ ਨਾਲ ਦੇ ਹੀ ਮੁੰਡੇ ਨੇ ਇਸ ਦੀ ਘਾਹ ਪੁੱਟਦੇ ਦੀ ਵੀਡੀਓ ਬਣਾ ਲੈਂਦਾ ਹੈ ਤੇ ਹੁਣ ਅੱਗੋਂ ਇਹ ਵੀਰ ਕਹਿ ਰਿਹਾ ਕਿ ਕਿਤੇ ਵੀਡੀਓ ਨੈੱਟ ਤੇ ਨਾ ਪਾ ਦੀਂ। ਕਹਿੰਦੇ ਮੁੰਡਾ ਪਿੰਡ ਵਿੱਚ ਵੱਜੇ ਅਮਰੀਕਾ ਵਾਲਾ ਨਹੀਂ, ਤੇ ਦੇਖੋ ਹੁਣ ਮੁੰਡੇ ਦਾ ਹਾਲ।
ਪਿੰਡ ਭੈਣ ਦੇ ਲੋੜੇ, ਬੁੱਢਾ ਕਲਪਦਾ ਮਰ ਗਿਆ, ਪੱਠੇ ਵੱਢ ਲੋ, ਵੱਢ ਲੋ। ਇੱਥੇ ਆਣ ਕੇ ਕਿੱਦਾਂ ਦੇ ਸਾਲੇ ਲੋਕਾਂ ਦਾ ਘਾਹ ਵੱਢਣ। ਹੈਂ? ਇਹ ਤਾਂ ਹੁਣ ਪੈ ਗਈ। ਬੜਾ ਚਾਅ ਸੀ ਨਾ ਅਮਰੀਕਾ ਆਉਣ ਦਾ।